ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ ਜੀ। ਅੱਜ ਆਪਾਂ ਤੁਹਾਨੂੰ ਨਵੀਂ ਵੀਡੀਓ, ਨਵੀਂ ਥਾਂ ਲੈ ਕੇ ਚੱਲਦੇ ਹਾਂ। ਅੱਜ ਆਪਾਂ ਚੱਲਾਂਗੇ ਜਲੰਧਰ ਸਾਈਡ ਤੇ ਪਲੱਸ ਆਪਾਂ ਬਿਆਸ ਵਾਲੀ ਸਾਈਡ। ਅੱਜ ਉੱਥੇ ਆਪਾਂ ਜਾ ਕੇ ਐਕਸਪਲੋਰ ਕਰਾਂਗੇ। ਚੱਲਦੇ ਹਾਂ ਆਪਾਂ। ਹਾਂਜੀ, ਆਪਾਂ ਲੁਧਿਆਣਾ ਬਾਈਪਾਸ ਨੂੰ ਕ੍ਰਾਸ ਕਰ ਚੁੱਕੇ ਹਾਂ ਤੇ ਚੱਲਦੇ ਹਾਂ। ਤੁਹਾਨੂੰ ਅੱਜ ਨਵੀਆਂ ਨਵੀਆਂ ਜਗ੍ਹਾ ਦਿਖਾਵਾਂਗੇ ਰਸਤੇ ਦੇ ਵਿੱਚ। ਬਸ ਆਪਾਂ ਲੁਧਿਆਣੇ ਪਹੁੰਚਣ ਵਾਲੇ ਆ ਜੀ।
ਪਹੁੰਚ ਗਏ ਜੀ ਲੁਧਿਆਣੇ।
ਡੇਹਲੋਂ।
ਜਾਨੂ ਉਹ ਸੌਰੀ।
ਡੇਹਲੋਂ ਆ, ਡੇਹਲੋਂ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਲੁਧਿਆਣੇ।
ਉਹ ਤੂੰ ਆਪਣੀ
ਆ ਗਿਆ ਜੀ ਲੁਧਿਆਣੇ ਦਾ ਘੰਟਾ ਘਰ।
ਹੂੰ
ਲਾਲ ਚੌਕ।
ਘੰਟਾ ਘਰ।
ਧੋਣੇ ਨੀ।
ਹੋਰ ਕੋਈ
ਆਹ ਦੇਖੋ ਜੀ ਸ਼ਿਵਲਿੰਗ, ਦੇਖੋ ਜੀ ਲੁਧਿਆਣਾ ਦੇ ਅੰਦਰ ਬਣਿਆ ਹੋਇਆ, ਕਾਫੀ ਉੱਚਾ ਆ। ਆਹ ਦੇਖੋ ਜੀ, ਇੱਥੇ ਹੁਣ ਪੁਲ ਬਣਾ ਦਿੱਤਾ ਹੈਗਾ ਇਧਰੋਂ ਤੋਂ ਦੂਜੀ ਸਾਈਡ ਤੇ ਜਾਣ ਵਾਸਤੇ।
ਹਾਂਜੀ।
ਜੈ ਸ਼੍ਰੀ ਗਣੇਸ਼ ਜੀ।
ਕਿੱਥੇ ਜਾਣਾ?
ਜਾਣਾ ਕਿਤੇ ਵੀ ਨਹੀਂ, ਕੋਈ ਕਿਹੜੇ ਦੇ ਜਿਹੜੇ ਕੰਮ ਸੌ ਦਾ ਤੇਲ ਪਾ।
ਸਾਰੀ ਫੈਮਿਲੀ ਜਾ ਰਹੀ ਹੈ ਜੀ। ਆ ਸਾਡਾ ਮਾਈਕਲ, ਮੋਹਿਤ, ਮੈਂ, ਮੋਹਿਤ ਦੀ ਵਾਈਫ ਤੇ ਮੇਰੀ ਵਾਈਫ।
ਐਪਲ ਖਾ ਲਓ। ਨਹੀਂ, ਕੱਪੜਾ ਹੈ ਸਾਫ਼ ਕਰ ਲੈ ਮੈਂ।
ਬੋਲ ਬੋਲ ਬੋਲ, ਸੁਣਾ ਗਾਣਾ ਕੋਈ।
ਘਰੇ ਧੋ ਲਿਆ ਕਰੀਏ ਨਾ ਆਪਾਂ ਅੱਗੇ ਤੋਂ।
ਮੁੰਡੀ ਮਾਈਕਲ,
ਹੂੰ।
ਭੁੱਖ ਲੱਗੀ ਐ ਇਹਨੂੰ, ਭੁੱਖ ਲੱਗੀ ਆ ਭਰਾ ਸਾਨੂੰ ਯਾਰ।
ਭੁੱਖ ਲੱਗੀ ਹੋਈ ਆ।
ਭੁੱਖ ਲੱਗੀ ਆ, ਇੱਥੇ ਦੇਖ ਲਓ ਕੋਈ।
ਧੋਈ ਲਈ ਇੱਧਰ।
ਆਹ ਬੰਦੇ ਨੂੰ ਸਾਡੇ ਨੂੰ ਬਹੁਤ ਭੁੱਖ ਲੱਗਦੀ ਆ ਬਈ।
ਉਧਰ ਰੁਕਣਾ।
ਪਰ ਚੀਜ਼ ਖਾਣ ਦੀ ਭੁੱਖ ਲੱਗੀ ਐ ਇਹਨੂੰ,
ਹਾਂ,
ਬਸ ਤੂੰ
ਰੋਟੀਆਂ ਪਾਣੀ ਦੀ ਤੂੰ ਫਰੂਟ ਨਹੀਂ ਖਾਣਾ ਇਹਨੇ।
ਪਰੌਂਠੇ ਪਏ ਉਹ ਨਹੀਂ ਖਾਣੇ, ਐਪਲ ਨਹੀਂ ਖਾਣਾ, ਬਨਾਨਾ ਨਹੀਂ ਖਾਣਾ, ਖਾਣਾ ਕੀ ਆ ਬੰਦੇ ਨੇ?
ਐਪਲ, ਕੇਲੇ, ਕੇਲੇ ਹੈਗੇ, ਕੁਰਕੁਰੇ।
ਕੁਰਕੁਰੇ, ਲੇਜ।
ਇਹ ਵੀਹ ਰੁਪਏ ਤੁਰਤਰੇ ਆਪ ਜੇ ਸਾਡ ਵੀ ਨਹੀਂ ਕਰਦਾ, ਬੜੀ ਰੌਣਕ ਲੱਗ ਜਾਂਦੀ ਇੱਥੇ।
ਲਿਓ ਮੈਂ ਕਰੋ। ਮੇਰੇ ਤਾਂ ਭੁੱਖ ਨਹੀਂ।
ਲੈ ਪੁੱਤ, ਦਿੰਨੇ ਉਹ ਵੀ ਲਾ ਖਾ ਲਾ, ਉਹ ਵੀ ਦਿੰਨੇ।
ਜੈ ਸ਼ਿਵ ਜੀ ਮਹਾਰਾਜ ਕੀ ਜੈ। ਲਓ ਜੀ, ਇਹ ਫਿਲੌਰ ਟੂਲ ਦੇ ਉੱਪਰ ਸਟੈਚੂ ਬਣਿਆ ਹੋਇਆ ਸ਼ਿਵ ਜੀ ਮਹਾਰਾਜ ਜੀ ਦਾ। ਦੇਖ ਸਕਦੇ ਹੋ ਤੁਸੀਂ।
ਆਪਾਂ ਨਾਲ ਜਿਹੜਾ ਮਾਈਕਲ ਆ ਜੀ, ਉਹ ਮੰਗਦਾ ਸੀਗਾ ਕੁਰਕੁਰੇ ਵਗੈਰਾ ਤੇ ਲੇਜ ਤੇ ਕੋਲਡ ਡਰਿੰਕ, ਆਪਾਂ ਹੁਣ ਲੈ ਦਿੱਤਾ ਜੀ। ਇਹ ਵੀ ਲਏ ਨੇ ਹੋਰ ਆਪਾਂ, ਤੇ ਚੱਲਦੇ ਹਾਂ ਆਪਾਂ ਹੁਣ। ਆ ਕੁਰਕੁਰੇ ਦੀ ਕੁਰਕੁਰੇ ਨਾਲ ਚੱਲਦਾ ਜੀ ਨਾਸ਼ਤਾ, ਬ੍ਰੇਕਫਾਸਟ ਸਵੇਰੇ ਸਵੇਰੇ।
Cold drink.
ਆ ਕੋਲਡ ਡਰਿੰਕ ਦਿਖਾ ਵੀ, ਪੀ ਜਾਨਾ ਤੂੰ।
ਵੀਹ ਰੁਪਈਆ ਜੀ ਕਹਿੰਦਾ, ਵੀਹ ਰੁਪਏ ਇੱਕ ਪੀ ਕੇ ਕਹਿੰਦਾ ਪਹਾੜਾਂ ਚੜਨਾ ਮੈਂ ਅੱਜ।
ਹਾਂ, ਅੱਛਾ,
ਮਾਊਂਟੇਨ ਡਿਊ ਕਹਿੰਦਾ, ਡਰ ਕੇ ਆ ਕੇ ਚੀਜ਼ ਦਾ।
ਕਿੰਨਾ ਖਾ ਲਿਆ? ਖਾ ਲਿਆ, ਹੁਣ ਰੱਜ ਗਿਆ ਕਿ ਨਹੀਂ?
ਉਧਰ ਬੋਲੋ।
ਰੱਜਿਆ?
ਹਾਂਜੀ, ਅੜ ਗਿਆ। ਰੱਜ ਗਿਆ।
ਰੱਜ ਗਿਆ?
ਰੱਜ ਗਿਆ।
ਅੱਛਾ।
ਕੀ ਚੱਲਦੀ ਆ?
ਦੇਖੋ ਜੀ ਰੋਡ ਦਾ ਵਿਊ ਤੇ ਨਜ਼ਾਰਾ।
ਉਹ ਜਿੰਮ ਵਾਲਾ ਨਾ। ਮੈਂ ਪਹੁੰਚਣ ਵਾਲੀ ਹਾਂ।
ਸਵੇਰ ਦੇ ਵੱਜ ਗਏ ਨੇ ਜੀ ਨੌ ਵੱਜ ਕੇ ਵੀਹ ਮਿੰਟ ਹੋ ਗਏ, ਦੇਖ ਸਕਦੇ ਹੋ ਤੁਸੀਂ।
ਕਿਹੜੀ ਆ? ਉਹ ਟਰੈਕਟਰ ਕਿੱਥੇ? ਹਾਂ, ਕਿੰਨੇ ਅ, ਕੀ ਅ,
ਆਇਆ ਜੀ ਬਿਰਜੂ ਬਰਫੀ ਵਾਲਾ ਗਰਾਇਆ ਹੈ ਜੀ। ਇਹ ਦੁਕਾਨ ਕਾਫੀ ਮਸ਼ਹੂਰ ਦੁਕਾਨ ਹੈ ਇਹ।
ਉਹ ਬਰਫੀ ਬੜੀ
ਇੱਥੋਂ ਬਰਫੀ ਦੇਸ਼ ਵਿਦੇਸ਼ ਨੂੰ ਲੋਕ ਲੈ ਕੇ ਜਾਂਦੇ ਨੇ। ਅਸੀਂ ਵੀ ਕਈ ਵਾਰ ਬਰਫੀ ਖਾਧੀ, ਅੱਜ ਟਾਈਮ ਨਹੀਂ ਹੈਗਾ, ਨਹੀਂ ਤਾਂ ਤੁਹਾਨੂੰ ਆਪਾਂ ਇਹਦਾ ਟੇਸਟ ਵੀ ਕਰਵਾਉਂਦੇ। ਚੱਲਦੇ ਆਂ ਜੀ। ਆ ਗਈ ਐ ਲਿਪੀ ਜੂ।
ਖਾਤੇ ਆਓ ਤੂੰ ਟੱਟਾ ਵੀ ਆਪਣਾ।
ਹਾਂ ਬਈ, ਕੀ ਚੱਕਰ ਆ ਹੁਣ?
ਪਾਪਾ ਨੇ ਕਹਾ ਪੀ ਲਿਆ।
ਪਾਪਾ ਨੇ ਪੀ ਲਈ ਕੋਲਡ ਡਰਿੰਕ?
ਹਮ।
ਚੱਲ ਫਿਰ ਤੂੰ ਵੀ ਪੀਤੀ ਹੋਈ ਆ।
ਚਾਹ ਪੀ ਲਿਆ, ਅੰਬਲੇ ਕੁੱਕਰੇ ਤਾਂ ਖਾ ਲਿਆ।
ਅੱਛਾ। ਆ ਪਹੁੰਚ ਗਏ ਜੀ ਆਪਾਂ ਹੁਣ ਜਲੰਧਰ। ਆ ਬਾਹਰਲੀ ਸਾਈਡ ਦੇ ਉੱਤੇ ਆਊਟਲੈਟਸ ਬਣੀ ਹੋਈ ਆ ਜੀ, ਆ ਦੇਖ ਸਕਦੇ ਹੋ ਤੁਸੀਂ।
ਰਾਤ ਨੂੰ ਦਿਖਾਵਾਂ।
ਬਿਊਟੀ ਆ ਜੀ, ਕਾਫੀ ਸੋਹਣਾ ਲੱਗਦਾ ਜੀ ਜਲੰਧਰ ਇੱਥੋਂ।
ਹਾਂ, ਗੱਡੀ ਦੇ ਮਰੂਤੀ ਦੇ ਉਹ
ਆ ਗਈ ਜੀ ਹਵੇਲੀ।
ਬਲੌਗ ਦੀ
ਦੋਸਤੋ, ਆਪਾਂ ਜਲੰਧਰ ਦੇ ਵਿੱਚ ਆ। ਆ ਹੈਗਾ ਮਾਡਲ ਟਾਊਨ ਦਾ ਏਰੀਆ। ਮਾਡਲ ਟਾਊਨ ਦੀ ਇਹ ਮਾਰਕੀਟ ਆ ਮੇਨ, ਆ ਦੇਖ ਸਕਦੇ ਹੋ। ਇਹ ਸਾਹਮਣੇ ਸਤਿ ਸ੍ਰੀ ਅਕਾਲ। ਇਹ ਸਾਰੀ ਮਾਰਕੀਟ ਦੇਖ ਸਕਦੇ ਹੋ ਤੁਸੀਂ, ਬੜੀ ਵਧੀਆ ਲੱਗਦੀ ਆ। ਇਹ ਸਾਹਮਣੇ ਬੜਾ ਸੋਹਣਾ ਬਾਜ਼ਾਰ ਆ ਦੇਖਣ ਨੂੰ। ਰਾਤ ਨੂੰ ਇੱਥੇ ਕਾਫੀ ਚਹਿਲ ਪਹਿਲ ਹੁੰਦੀ ਆ, ਦੇਖ ਸਕਦੇ ਹੋ ਤੁਸੀਂ। ਇਸ ਸਾਈਡ ਤੇ ਜਾ ਕੇ ਨਿੱਕੂ ਪਾਰਕ ਆ ਜੀ, ਉਹ ਤੁਹਾਨੂੰ ਦਿਖਾਉਂਦੇ ਆ। ਆਹ ਸਾਰੀ ਮਾਰਕੀਟ ਦੇਖ ਸਕਦੇ ਹੋ ਤੁਸੀਂ ਦੂਰ ਤੱਕ। ਤੇ ਸਾਹਮਣੇ ਤੋਂ ਅੱਗੇ ਜਾ ਕੇ ਆ ਜਾਂਦਾ ਅੱਗੇ ਸਾਰਾ ਮਾਡਲ ਟਾਊਨ ਦਾ ਏਰੀਆ, ਰਿਹਾਇਸ਼ੀ ਇਲਾਕਾ ਸਾਰਾ ਅੱਗੇ ਜਾ ਕੇ। ਇਹ ਸਾਰਾ ਮਾਡਲ ਟਾਊਨ ਦਾ ਏਰੀਆ ਜੀ। ਇਹ ਆ ਗਏ ਆ ਜੀ ਆਪਾਂ ਨਿੱਕੂ ਪਾਰਕ। ਇਹ ਸਾਰਾ ਦੇਖ ਸਕਦੇ ਹੋ ਜੀ, ਬੜੀ ਸੋਹਣੀ ਮਾਰਕੀਟ। ਇਹ ਸਾਰਾ ਵਿਊ ਦੇਖੋ ਜੀ, ਸੋਹਣਾ ਲੱਗਦਾ ਬਹੁਤ, ਬਿਊਟੀ। ਇਹ ਸਾਰਾ ਮਾਡਲ ਟਾਊਨ ਦਾ ਏਰੀਆ, ਮਿਓਰ ਵਰਲਡ ਸਕੂਲ। ਇਹ ਸਾਹਮਣੇ ਮੇਅਰ ਕੈਂਪ ਦਫ਼ਤਰ ਆ ਗਿਆ ਜੀ ਜਲੰਧਰ ਦੇ ਵਿੱਚ। ਇਹ ਮੇਅਰ ਦਾ ਆਫਿਸ ਆ। ਇੱਥੇ ਆਪਾਂ ਇੱਧਰ ਉਦੋਂ ਆਏ ਸੀਗੇ, ਐਨ ਹੋ ਨਾਲ ਹੀ ਲੈ ਆ। ਇਹ ਆ ਗਿਆ ਜੀ ਗ੍ਰੀਨ ਮਾਡਲ ਟਾਊਨ ਦਾ ਏਰੀਆ। ਉਹ ਜਿਹੜੀ ਪਿੱਛੇ ਪਹਿਲਾਂ ਸੀ ਉਹ ਮਾਰਕੀਟ ਸੀ ਉੱਥੇ ਦੀ ਮਾਡਲ ਟਾਊਨ ਦੀ, ਤੇ ਇਹ ਹੈਗਾ ਜੀ ਗ੍ਰੀਨ ਮਾਡਲ ਟਾਊਨ। ਦਿਖਾਉਂਦੇ ਹਾਂ ਆਪਾਂ ਤੁਹਾਨੂੰ ਅੱਗੇ ਗੋਲ ਮਾਰਕੀਟ ਆਉਂਦੀ ਆ, ਜਿਹੜੀ ਗੋਲ ਗੋਲੀ ਹੈਗੀ ਆ, ਉਹਦਾ ਨਾਂ ਹੀ ਇਸ ਕਰਕੇ ਗੋਲ ਮਾਰਕੀਟ ਪਾਇਆ ਗਿਆ ਹੈ। ਇੱਥੋਂ ਸਟਾਰਟ ਹੋ ਜਾਂਦੀ ਹੈ ਜੀ ਇਹ ਗੋਲ ਮਾਰਕੀਟ।
ਜਲੰਧਰ ਦੇ ਵਿੱਚ ਹੀ ਹੈ ਇਹ, ਗ੍ਰੀਨ ਮਾਡਲ ਟਾਊਨ ਦਾ ਏਰੀਆ। ਇਹ ਹੈਗਾ ਗੋਲ ਮਾਰਕੀਟ। ਮੈਂ ਇੱਥੇ ਕਾਫੀ ਦੇਰ ਪਹਿਲਾਂ, ਅੱਜ ਤੋਂ ਤੀਹ ਕੁ ਸਾਲ ਪਹਿਲਾਂ ਇੱਥੇ ਕਾਫੀ ਰਿਹਾ ਇਸ ਏਰੀਏ 'ਚ। ਗੋਲ ਇਸ ਤਰ੍ਹਾਂ ਹੀ ਆਹ ਦੇਖੋ, ਇਸ ਤਰ੍ਹਾਂ ਗੋਲ ਗੋਲ ਇੱਧਰਲੀ ਸਾਈਡ ਨੂੰ ਹੋ ਜਾਂਦੀ ਹੈ। ਇਹਦੇ ਨਾਂ ਦੇ ਉੱਤੇ ਗੋਲ ਮਾਰਕੀਟ ਦਾ ਨਾਮ ਪਿਆ ਹੋਇਆ। ਇਹ ਹੈਗਾ ਜੀ ਦਾ ਇੰਦਰਾ ਪਾਰਕ ਹਾਊਸ ਬਿਲਡਿੰਗ ਹੈਗਾ ਸੁਸਾਇਟੀ। ਇਹ ਛੋਟਾ ਜਿਹਾ ਪਾਰਕ ਬਣਿਆ ਹੋਇਆ ਜੀ। ਇੱਥੇ ਆਪਣਾ ਮਿੱਤਰ ਰਹਿੰਦਾ।